ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਸਰੀਰ ਦੇ ਵਿੱਚ ਕਿਸੇ ਇੱਕ ਖਾਸ ਵਿਟਾਮਿਨ ਦੀ ਕਮੀ ਕਰਕੇ ਕੀ ਕੀ ਆਪਾਂ ਨੂੰ ਸਮੱਸਿਆਵਾਂ ਆਉਂਦੀਆਂ, ਕਿਹੋ ਜਿਹੇ ਆਪਣੇ ਵਿਟਾਮਿਨ ਦੀ ਕਮੀ ਕਰਕੇ ਜਿਹੜੇ ਲੱਛਣ ਬਣਦੇ ਆ। ਜੇਕਰ ਤੁਹਾਨੂੰ ਵੀ ਲੱਗਦਾ ਵੀ ਤੁਹਾਡਾ ਜਿਹੜਾ ਸਾਹ ਫੁੱਲਦਾ ਰਹਿੰਦਾ, ਸਿਰ ਦਰਦ, ਭੁੱਖ ਘੱਟ ਲੱਗਦੀ ਹੈ, ਅੱਖਾਂ ਦੀ ਜਿਹੜੀ ਰੌਸ਼ਨੀ ਹੈ, ਨਿਗਾਹ ਦਿਨੋਂ ਦਿਨ ਘਟਦੀ ਜਾ ਰਹੀ ਹੈ, ਡਿਪਰੈਸ਼ਨ ਹੈ, ਕਮਜ਼ੋਰੀ ਅਤੇ ਸੁਸਤੀ ਹੈ, ਮੂੰਹ ਦੇ ਵਿੱਚ ਅਕਸਰ ਛਾਲੇ ਹੋ ਜਾਂਦੇ ਹੈ, ਅਲਸਰ ਜਿਹੇ, ਜੀਭ 'ਚ ਦਾਣੇ ਜਾਂ ਲਾਲ ਹੋਣਾ ਜੀਭ ਦਾ, ਚਮੜੀ ਦਾ ਪੀਲਾ ਪੈਣਾ, ਜੇਕਰ ਆਹ ਤੁਹਾਡੇ ਵਿੱਚ ਲੱਛਣ ਹੈ ਤਾਂ ਤੁਹਾਨੂੰ ਇੱਕ ਖਾਸ ਕਿਸਮ ਦੇ ਵਿਟਾਮਿਨ ਦੀ ਕਮੀ ਹੈ। ਵੀਡੀਓ ਨੂੰ ਵਿਸਤਾਰ ਦੇ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਰੀਰ ਨੂੰ ਸਿਹਤਮੰਦ ਰੱਖਣ ਦੇ ਲਈ ਵਿਟਾਮਿਨ B12 ਬਹੁਤ ਜ਼ਰੂਰੀ ਹੈ। ਵਿਟਾਮਿਨ B12 ਦੀ ਕਮੀ ਨਾਲ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਖਤਰਨਾਕ ਬਿਮਾਰੀਆਂ ਹੋ ਸਕਦੀਆਂ, ਜਿਨ੍ਹਾਂ ਦੇ ਵਿੱਚ ਦਿਮਾਗੀ ਪ੍ਰਣਾਲੀ ਜਾਂ ਦਿਮਾਗ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ। ਸਰੀਰ ਦੇ ਵਿੱਚ ਜਿਹੜੇ ਰੈੱਡ ਬਲੱਡ ਸੈੱਲਜ਼ ਹੁੰਦੇ ਆ, ਲਾਲ ਰਕਤਾਣੂ, ਇਹਨਾਂ ਦੀ ਕਮੀ ਹੋ ਜਾਂਦੀ ਹੈ ਅਤੇ ਬੁਢਾਪੇ ਵਿੱਚ ਭੁੱਲਣ ਵਾਲੀ ਬਿਮਾਰੀ ਡਿਮੈਂਸ਼ੀਆ, ਉਹਦਾ ਵੀ ਖਤਰਾ ਵੱਧ ਜਾਂਦਾ ਹੈ। ਇਸ ਵਿਟਾਮਿਨ ਦੀ ਕਮੀ ਦੇ ਨਾਲ ਹੱਡੀਆਂ ਅਤੇ ਜੋੜਾਂ ਦੇ ਦਰਦ ਦੀ ਸਮੱਸਿਆ ਅਕਸਰ ਹੋ ਜਾਂਦੀ ਹੈ। ਜਿਨ੍ਹਾਂ ਲੋਕਾਂ ਦੇ ਸਰੀਰ ਦੇ ਵਿੱਚ ਵਿਟਾਮਿਨ B12, B12 ਦੀ ਕਮੀ ਹੁੰਦੀ ਹੈ, ਉਹਨਾਂ ਵਿੱਚ ਅਨੀਮੀਆ ਦਾ ਖਤਰਾ ਜਿਹੜਾ ਵੱਧ ਜਾਂਦਾ ਹੈ। ਜੇਕਰ ਤੁਸੀਂ ਆਪਣੇ ਸਰੀਰ 'ਚ ਇਹਨਾਂ 'ਚੋਂ ਕੋਈ ਵੀ ਲੱਛਣ ਦੇਖਦੇ ਹੋ ਤਾਂ ਸਮਝ ਲਵੋ ਕਿ ਵਿਟਾਮਿਨ B12 ਦੀ ਕਮੀ ਹੈ, ਜਿਸ ਨੂੰ ਨਜ਼ਰਅੰਦਾਜ਼ ਕਰਨਾ ਜਿਹੜਾ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ। ਲੱਛਣ ਆਪਾਂ ਇਹਦੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਚਮੜੀ ਦਾ ਜਿਹੜਾ ਰੰਗ ਹੈ ਯੈਲੋ ਦਿਖਦਾ, ਪੀਲਾ ਦਿਖਦਾ, ਕਿਉਂਕਿ ਅਨੀਮੀਆ ਹੁੰਦਾ, ਖੂਨ ਦੀ ਕਮੀ ਰਹਿੰਦੀ ਹੈ। ਜੀਭ ਦੇ ਵਿੱਚ ਜਿਹੜੇ ਹੈਗੇ ਆ ਲਾਲ ਲਾਲ ਜਿਹੇ ਦਾਣੇ ਦਿਖਦੇ ਆ ਜਾਂ ਜੀਭ ਵੈਸੇ ਲਾਲ ਦਿਖਦੀ ਹੈ। ਮੂੰਹ ਦੇ ਵਿੱਚ ਛਾਲੇ ਹੋਣ ਦੀ ਸਮੱਸਿਆ ਜਿਹੜੀ ਅਕਸਰ ਹੋ ਜਾਂਦੀ ਹੈ। ਅੱਖਾਂ ਦੀ ਰੋਸ਼ਨੀ ਦਿਨੋਂ ਦਿਨ ਘਟਦੀ ਜਾਂਦੀ ਹੈ, ਡਿਪਰੈਸ਼ਨ ਹੋ ਜਾਂਦਾ ਹੈ, ਕਮਜ਼ੋਰੀ ਅਤੇ ਸੁਸਤੀ ਆ ਜਾਂਦੀ ਹੈ, ਸਾਹ ਫੁੱਲਣ ਲੱਗਦਾ, ਸਿਰ ਦਰਦ ਅਤੇ ਕੰਨਾਂ ਦੇ ਵਿੱਚ ਜਿਹੜੀ ਟੀ ਟੀ ਦੀ ਆਵਾਜ਼, ਜਿਹਨੂੰ ਕੰਨ ਵੱਜਣਾ ਕਹਿ ਦਿੰਦੇ ਆ, ਅਤੇ ਭੁੱਖ ਨਾ ਲੱਗਣਾ।
ਇਹ ਤਾਂ ਇਹਦੇ ਲੱਛਣ ਸੀ ਤੇ ਹੁਣ ਜਿਹੜੀਆਂ ਵਿਟਾਮਿਨ B12 ਦੀ ਕਮੀ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਦੇ ਵਿੱਚ ਡਿਮੈਂਸ਼ੀਆ ਮੇਨ ਹੈ। ਵਿਟਾਮਿਨ B12 ਦੀ ਕਮੀ ਕਾਰਨ ਡਿਮੈਂਸ਼ੀਆ ਦਾ ਮੁੱਖ ਕਾਰਨ ਐਮਨੀਸ਼ੀਆ ਹੈ। ਸਰੀਰ ਵਿੱਚ ਵਿਟਾਮਿਨ B12 ਦੀ ਕਮੀ ਦਾ ਦਿਮਾਗ ਉੱਤੇ ਜਿਹੜਾ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਲੱਗਣ ਦਾ ਖਤਰਾ ਜਿਹੜਾ ਵੱਧਦਾ ਜਾਂਦਾ ਹੈ। ਡਿਮੈਂਸ਼ੀਆ ਇੱਕ ਅਜਿਹੀ ਬਿਮਾਰੀ ਹੈ ਜੋ ਵਿਟਾਮਿਨ B12 ਦੀ ਵਿੱਚ ਕਮੀ ਕਾਰਨ ਵੱਧਦੀ ਹੈ, ਲੱਗਦੀ ਹੈ। ਡਿਮੈਂਸ਼ੀਆ ਤੁਹਾਡੀ ਸੋਚਣ ਦੀ ਸਮਰੱਥਾ ਨੂੰ ਪ੍ਰਭਾਵਿਤ ਕਰਦਾ। ਅਨੀਮੀਆ ਜਿਹੜਾ ਖੂਨ ਦੀ ਕਮੀ ਹੈ, ਉਹਦੇ ਨਾਲ ਤਾਂ ਚਮੜੀ ਅਕਸਰ ਪੀਲੀ ਦਿਖਦੀ ਹੈ, ਨਹੁੰ, ਜੀਭ, ਚਮੜੀ ਦਾ ਰੰਗ। ਅਤੇ ਜੇਕਰ ਸਰੀਰ ਦੇ ਵਿੱਚ ਵਿਟਾਮਿਨ B12 ਦੀ ਮਾਤਰਾ ਘੱਟ ਹੋਵੇ ਤਾਂ ਅਨੀਮੀਆ ਵਰਗੀਆਂ ਗੰਭੀਰ ਸਮੱਸਿਆਵਾਂ ਦਾ ਖਤਰਾ ਜਿਹੜਾ ਵੱਧ ਜਾਂਦਾ ਹੈ। ਦਰਅਸਲ ਵਿਟਾਮਿਨ B12 ਦੀ ਕਮੀ ਕਾਰਨ ਲਾਲ ਰਕਤਾਣੂਆਂ ਦਾ ਜਿਹੜਾ ਹੈਗਾ ਪ੍ਰੋਡਕਸ਼ਨ, ਉਤਪਾਦਨ, ਉਹ ਵੀ ਘੱਟ ਜਾਂਦਾ ਹੈ ਅਤੇ ਇਸੇ ਕਰਕੇ ਫਿਰ ਜਿਹੜਾ ਹੀਮੋਗਲੋਬਿਨ HB ਉਹ ਵੀ ਘੱਟ ਹੋਣ ਲੱਗਦਾ, ਜਿਸ ਕਰਕੇ ਅਨੀਮੀਆ ਦਾ ਡਰ ਰਹਿੰਦਾ। ਸਮੇਂ ਸਿਰ ਜਾਂਚ ਨਾ ਹੋਣ 'ਤੇ ਕਈ ਵਾਰੀ ਮਾਮਲਾ ਜਿਹੜਾ ਗੰਭੀਰ ਬਣ ਜਾਂਦਾ। ਜੋੜਾਂ ਅਤੇ ਹੱਡੀਆਂ ਦੇ ਵਿੱਚ ਅਕਸਰ ਦਰਦ ਸੁਣਨ ਨੂੰ ਮਿਲਦਾ, ਸ਼ਿਕਾਇਤਾਂ ਰਹਿੰਦੀਆਂ, ਤਾਂ ਇਹਦੇ ਵਿੱਚ ਵਿਟਾਮਿਨ B12 ਦਾ ਬਹੁਤ ਵੱਡਾ ਰੋਲ ਹੈ। ਜੇਕਰ ਵਿਟਾਮਿਨ B12 ਦੀ ਸਰੀਰ ਦੇ ਵਿੱਚ ਕਮੀ ਹੈ ਤਾਂ ਸਰੀਰ ਦੇ ਹਰ ਹਿੱਸੇ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਦਿੱਕਤ ਆਵੇਗੀ। ਇਸ ਵਿਟਾਮਿਨ ਦੀ ਕਮੀ ਕਾਰਨ ਹੱਡੀਆਂ ਦੇ ਵਿੱਚ ਦਰਦ ਦੀ ਸਮੱਸਿਆ ਰਹਿੰਦੀ ਹੈ, ਕਮਰ ਦਰਦ, ਪਿੱਠ ਦਰਦ ਰਹਿੰਦਾ। ਅੱਗੇ ਮਾਨਸਿਕ ਰੋਗ। ਦਿਮਾਗ ਜਿਹੜਾ ਸਰੀਰ ਦਾ ਬੜਾ ਹੀ ਅਹਿਮ ਔਰਗਨ ਹੈ ਅਤੇ ਸਾਰੀ ਜਿਹੜੀ ਹੋਲ ਬੋਡੀ ਨੂੰ ਐਕਟੀਵਿਟੀ ਨੂੰ ਕੰਟਰੋਲ ਕਰਕੇ ਰੱਖਦਾ। ਅਤੇ ਜੇਕਰ ਵਿਟਾਮਿਨ B12 ਦੀ ਕਮੀ ਹੋਊਗੀ ਤਾਂ ਸਾਡਾ ਜਿਹੜਾ ਦਿਮਾਗ ਹੈ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ, ਜਿਹਦੇ ਕਰਕੇ ਵਿਟਾਮਿਨ B12 ਦੀ ਕਮੀ ਕਰਕੇ ਜਿਹੜੀ ਭੁੱਲਣ ਦੀ ਅਤੇ ਉਲਝਣ ਦੇ ਜੋਖਮ ਨੂੰ ਵਧਾਉਂਦੀ ਹੈ ਜਿਹੜੀ ਇਹ ਸਮੱਸਿਆ ਆ ਜਾਂਦੀ ਆਪਾਂ ਨੂੰ। ਕਈ ਵਾਰ ਲੋਕ ਇਹਨਾਂ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਪਰ ਲੰਬੇ ਸਮੇਂ ਤੱਕ ਵਿਟਾਮਿਨ B12 ਦੀ ਕਮੀ ਨਾਲ ਨਜਿੱਠਣਾ ਜਿਹੜਾ ਸਹੀ ਨਹੀਂ ਹੈ। ਇਹਦਾ ਤੁਹਾਨੂੰ ਜਲਦੀ ਤੋਂ ਜਲਦੀ ਜਲਦੀ ਜਿਹੜਾ ਹੈਗਾ ਹੱਲ ਕੱਢਣਾ ਚਾਹੀਦਾ ਜਾਂ ਫਿਰ ਤੁਹਾਨੂੰ ਆਪਣੇ ਫੈਮਿਲੀ ਡਾਕਟਰ ਤੋਂ ਸਲਾਹ ਲੈਣੀ ਚਾਹੀਦੀ ਹੈ। ਨਰਵਸ ਸਿਸਟਮ ਨੂੰ ਵੀ ਬਹੁਤ ਨੁਕਸਾਨ ਹੁੰਦਾ ਇਸ ਵਿਟਾਮਿਨ ਦੀ ਕਮੀ ਕਰਕੇ।